ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਵੀਰ ਕੋ ਪਹੁੰਚੇ ਆ ਸੰਗਰਾਵੇਂ 'ਚ ਤੇ ਬਾਈ ਕੋਲੋਂ ਦੋ ਝੋਟੀਆਂ ਸੇਲ ਆ। ਬਾਈ ਕੋਲੋਂ ਉੱਦਾਂ ਵੱਧ ਹੀ ਝੋਟੀਆਂ, ਬਾਈ ਕਹਿੰਦਾ ਵੀ ਸੇਲ ਹੋ ਗਈਆਂ ਵਾ, ਤੇ ਕਰਾਉਂਦੇ ਆ ਗੱਲਬਾਤ ਬਾਈ ਨਾਲ ਤੇ ਲੈਂਦੇ ਆ ਜਾਣਕਾਰੀ। ਆਜੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਹੋਰ ਸੁਣਾਓ, ਠੀਕ ਜੀ?
ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਜੀ ਦੀ।
ਚਲੋ ਕਿਰਪਾ ਹੀ ਚਾਹੀਦੀ ਹੈਗਾ।
ਹਾਂਜੀ ਹਾਂਜੀ।
ਤੇ ਪਿੰਡ ਆਪਣਾ ਦੱਸ ਦਿਓ ਪਹਿਲਾਂ ਜੀ।
ਪਿੰਡ ਸੰਗਰਾਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਠੀਕ, ਦੋ ਝੋਟੀਆਂ ਅੱਜ?
ਦੋ ਝੋਟੀਆਂ, ਝੋਟੀਆਂ ਦਾ ਆਪਣੇ ਕੋਲ ਪੰਜ ਛੇ ਹੀ, ਚਲੋ ਮਾਲਕ ਦੀ ਕਿਰਪਾ ਨਾਲ ਆਉਂਦੇ ਸੇਲ ਹੋ ਗਈਆਂ, ਇਹ ਦੋ ਝੋਟੀਆਂ ਸੀ।
ਹਾਂਜੀ ਹਾਂਜੀ।
ਮੈਂ ਚਲੋ ਵੀਡੀਓ ਪਾ ਲੈਂਦੇ।
ਅੱਛਾ ਅੱਛਾ। ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਕਿ Batth dairy farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵਧੀਆ ਵਧੀਆ ਕਮੈਂਟ ਕਰੋ।
ਚਲੋ ਧੰਨਵਾਦ, ਧੰਨਵਾਦ, ਧੰਨਵਾਦ ਵੀਰ ਜੀ ਤੁਹਾਡਾ।
ਹਾਂਜੀ ਹਾਂਜੀ।
ਚਲੋ ਇੰਨਾ ਕਹਿਣ ਤੇ ਵੀ ਚਲੋ ਹੋ ਜਾਂਦਾ ਕੰਮ ਵੀ।
ਨਹੀਂ ਹੋ ਜਾਂਦਾ, ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਸ਼ੇਅਰ ਜ਼ਰੂਰ ਕਰਿਆ ਕਰੋ।
ਹਾਂਜੀ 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 ਹਾਂਜੀ, ਸ਼ੇਅਰ ਜ਼ਰੂਰ ਕਰਿਓ। ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਦੋ ਝੋਟੀਆਂ ਦੋਵੇਂ ਸੂਈਆਂ ਜੀ?
ਦੋਵੇਂ ਸੂਈਆਂ ਸਵਾਈਆਂ, ਪਲੂਣ ਦੋਵੇਂ ਦੋਂਦੀਆਂ, ਦੋਵੇਂ ਦੋਂਦੀਆਂ, ਪਹਿਲਣਾ ਪਹਿਲਣਾ।
ਅੱਛਾ ਜੀ। ਠੀਕ ਹੈ, ਦੋਵੇਂ ਦੋਂਦੀਆਂ ਹੈ। ਠੀਕ ਹੈ, ਪਹਿਲੀਆਂ ਝੋਟੀਆਂ ਫਿਰ ਤੇ। ਠੀਕ ਹੈ, ਆਹ ਝੋਟੀ ਤੁਹਾਨੂੰ ਵਿਖਾਉਂਦੇ ਹਾਂ, ਵੇਖੋ ਪਿੱਠ ਪੁੜੇ ਦੀ ਚੰਗੀ ਹੈ ਉਹਦਾ।
ਇਹ ਮੂੰਹ ਦੋ ਦੰਦ ਬਾਠ ਸਾਹਿਬ ਓਰੀਜਨਲ।
ਅੱਛਾ ਜੀ।
ਇਹ ਝੋਟੀ ਸੂਈ ਆ ਅੱਜ ਚੌਥੇ ਤੋਂ ਪੰਜਵਾਂ ਦਿਨ, ਕੋਈ ਬੋਲਾ ਮੰਨ ਲੇ ਭਾਵੇਂ ਕੋਈ ਦੁੱਧ ਮੰਨ ਲੇ।
ਅੱਛਾ ਅੱਛਾ।
ਥਣ ਚੈੱਕ ਕਰੋ, ਵੇਖੋ ਕਿੱਡੀ ਝੋਟੀ ਸ਼ਾਨਦਾਰ ਨੇ।
ਇੱਧਰ ਨੂੰ ਕਰ। ਆ ਵੇਖੋ।
ਕੋਈ ਮਈਆਂ ਨੂੰ ਟਾਈਮ ਨਹੀਂ ਜੇ, ਟਾਈਮੋ ਟਾਈਮ ਚਵਾਈ ਹੋਈ ਝੋਟੀਆਂ ਦੀ।
ਹਾਂ ਹਾਂ, 3 ਵੱਜ ਗਏ ਨਾ।
3 ਵੱਜ ਗਏ ਸਵੇਰੇ, ਤੜਕੇ 5 ਵਜੇ ਚਵਾਈ ਹੋਈ ਜੇ।
ਹਾਂ।
ਤੇ ਕੋਈ ਮਈਆਂ ਨੂੰ ਟਾਈਮ ਸ਼ੈਮ ਨਹੀਂ ਜੇ ਅਸੀਂ ਲਾਇਆ।
ਇਹਦੇ ਪਿੱਛੇ ਕੱਟਾ ਤੇ ਕੱਟੀ ਹੈਗੀ?
ਇਹਦੇ ਮਗਰ ਕੱਟਾ ਜੇ, ਕੱਟਾ ਵੇਖ ਲੋ ਤਾਰਾ ਦੇ।
ਕੱਟਾ ਆ ਗਿਆ ਹੈ। ਆ
ਆਇਆ ਹੋਰ ਵੇਖੋ ਕੱਟੇ ਨਾਲ, ਚੱਲ ਉੱਠ।
ਆ ਤਾਜੀ ਸੂਈ।
ਤਾਜੀ ਸੂਈ ਝੋਟੀ, ਕੋਈ ਔਲ ਨਹੀਂ, ਕੋਈ ਸ਼ਾਲ ਨਹੀਂ ਬੱਚੇ ਦੀ।
ਹਾਂ ਹਾਂ। ਅੱਛਾ ਅੱਛਾ, ਕੋਈ ਨਹੀਂ, ਠੀਕ, ਖੋਲ ਦੇ।
ਮੂੰਹੋਂ ਓਰੀਜਨਲ ਦੋ ਦੰਦ,
ਸਿੰਗ ਛੋਟੇ ਦੀ ਉਹਦਾ ਝੋਟੀ ਆ ਵੇਖੋ।
ਸਿੰਘ ਵੀ ਓਰੀਜਨਲ ਆ ਵੇਖੋ, ਪੂਰੇ ਓਰੀਜਨਲ।
ਹਾਂ,
ਆ ਜਾ ਪੁੱਤ, ਪੂਰੀ ਬੇਲ ਬੂਲ ਦੀ ਵੱਡੀ ਜਾਤ ਵਾਲੀ ਝੋਟੀ
ਵੱਡੀ ਆ ਝੋਟੀ ਵੇਖੋ, ਤੇ ਪਿੱਠ ਪੁੜੇ ਦੀ ਚੰਗੀ ਚੌੜੀ ਹੈ।
ਚੰਗੀ ਝੋਟੀ ਜੀ ਪੂਰੀ,
ਆ ਲੈ ਆਓ ਘੁਮਾ ਲਓ।
ਜਿੰਨੀ ਵੀ ਆ ਬਾਠ ਸਾਹਿਬ ਚੰਗੀ ਆ।
ਹਾਂਜੀ ਹਾਂਜੀ।
ਥਣ ਥੁਣ ਬਹੁਤ ਚੰਗਾ ਲੱਗਾ, ਵਿਰਲ ਵਿਰਲ ਥਣ ਲੱਗਾ।
ਚੰਗਾ ਮੋਟਾ ਥਣ ਹੈ ਝੋਟੀ ਨੂੰ।
ਹਾਂਜੀ, ਬਹੁਤ ਮੋਟਾ ਕਰਦੀ ਪਸਮਾ ਕੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਇਹਦੇ ਕੋਲ ਹੁਣ?
ਦੁੱਧ ਮੰਨ ਲੈ ਕੋਈ ਬੋਲਾ ਮੰਨ ਲੈ, ਹੈ 10 ਆ 9 ਕਿਲੋ ਦੀ ਗਾਰੰਟੀ ਤੇ ਕੋਈ ਲੈ ਲੇ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਕੀ ਕਰਦੇ ਇਹਦਾ ਹੁਣ?
ਮੁੱਲ ਤੇ ਝੋਟੀ ਤੇ ਡੇਢ ਡੇਢ ਹੀ ਕਰਦੀ ਫਿਰਦੀ, ਕੋਈ ਡੇਢ ਨਹੀਂ, ਕੋਈ 40 ਨਹੀਂ, 1.35 ਦੀ ਦੇ ਦਈਏ, 30 ਦੀ ਦੇ ਦਈਏ,
ਹਾਂਜੀ, ਕਰਦੇ ਹੋ ਆਪੇ ਮਾਨਤਾਣੀ। ਦੋ ਛੱਡ ਦੋ ਹੋਰ।
ਚਲੋ 1.27 ਦੀ ਦੇ ਦਾਂਗੇ।
ਚੱਲ ਠੀਕ ਹੈ, ਠੀਕ ਹੈ, ਠੀਕ।
ਪਰ ਇਹ ਝੋਟੀ ਚੈੱਕ ਕਰ ਲਓ,
ਜਾਇਜ਼ ਜਿਹਾ ਮੁੱਲ। ਝੋਟੀ ਉਹਦਾ ਲੇਵੇ ਹੈ, ਸਾਫ ਹੈ।
ਪੂਰੀ ਸਾਫ। ਇਹ ਝੋਟੀ ਇਹ 15-20 ਦਿਨਾਂ ਨੂੰ ਐ ਚੱਡਾ ਭਰੂਗੀ ਹੋਰ।
ਹਾਂ ਹਾਂ। ਹਾਂ, ਵੱਡੀ ਆ ਤਾਂ ਝੋਟੀ, ਕੋਈ ਨਿੱਕੀ ਨਹੀਂ ਆ।
12-13 ਕਿਲੋ ਦੁੱਧ ਦਊਗੀ ਬਾੜ ਸਾਹਿਬ।
ਹਾਂਜੀ ਹਾਂਜੀ।
ਇਹ ਹੈ ਕਿ ਸੂਈ ਤਾਜੀ ਹਜੇ, 9-10 ਕਿਲੋ ਕੋਈ ਬੋਲਾ ਮੰਨ ਲੇ, ਭਾਵੇਂ ਕੋਈ ਦੁੱਧ ਮੰਨ ਲੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਵੀ ਦੋਂਦੀ ਹੈ?
ਆ ਵੀ ਪਿਓਰ ਦੋਂਦੀ, ਵੇਖੋ ਸਿੰਗੀ ਚੈੱਕ ਕਰ ਲਓ, ਪਿਓਰ ਨਿੱਕੀ।
ਠੀਕ ਹੈ।
ਇਹਦੇ ਮਗਰ ਵੀ ਕੱਟਾ ਜੇ।
ਠੀਕ ਹੈ, ਖੋਲ ਦੇ।
ਇਹ ਸੂਈ ਹੈਗੀ ਜੇ 7 ਤੋਂ 8 ਦਿਨਾਂ ਦੀ।
ਅੱਛਾ ਅੱਛਾ।
ਹਾਂਜੀ।
ਕੱਟਾ ਉਹ ਪਰਲਾ ਇਹਦਾ।
ਪਰਲਾ ਕੱਟਾ ਜੇ।
ਠੀਕ।
ਹਾਂਜੀ। ਇਹ ਵੀ ਚੰਗੀ ਜੇ ਝੋਟੀ, ਚਵਾਈ ਚੂਈ ਦੀ ਬਹੁਤ ਸਾਫ ਜੇ।
ਚੰਗੀ ਝੋਟੀ ਇਹ ਵੀ, ਥਣ ਥੁਣ ਦੀ ਇਹ ਵੀ ਚੰਗੀ ਹੈ।
ਹਾਂਜੀ ਹਾਂਜੀ।
ਗੈਪ ਹੋਗਾ ਝੋਟੀ ਨੇ ਥਣ।
ਤੁਰਦੀ ਵੇਖੋ ਘੋੜੀ ਵਰਗੀ।
ਹੌਲੀ ਹੌਲੀ ਜਾਣ ਆ।
ਭਾਈ ਦਾ ਰੱਸਾ ਛੱਡ ਕੇ ਬਹਿ ਜਾਓ।
ਅੱਛਾ, ਚੰਗੀ ਹੈ ਝੋਟੀ।
ਜਿੰਨੀ ਵੀ ਆ ਬਾੜ ਸਾਹਿਬ ਚੰਗੀ ਨੇ।
ਹਾਂਜੀ ਹਾਂਜੀ।
ਹਾਂਜੀ।
ਤੇ ਇਹਦਾ ਕੀ ਕਰਦੇ?
ਮੁੱਲ ਕਰ ਲਈਏ ਕਿ ਉੜਦੀਆਂ ਵਾਲੇ ਕਰ ਦਈਏ?
ਬਸ ਜਾਇਜ਼ ਹੀ ਜਗ੍ਹਾ ਵੀ ਪਹਿਲੀਆਂ 'ਚ ਜਾਵੇ।
ਪਹਿਲੀਆਂ ਦੀ ਮੁੱਲ 1.20 ਦੇ, 15 ਦੇ ਦਈਏ।
ਹਾਂ। ਅੱਛਾ ਜੀ। ਨਹੀਂ, ਜਾਇਜ਼ ਹੀ ਆ ਮੁੱਲ ਫੇਰ ਤੇ।
1.10 ਦੀ ਝੋਟੀ ਦੇ ਦਾਂਗੇ।
1,10,000 ਦੀ।
10,000 ਦੀ। ਪਰ ਇਹ ਭਾਰੀ ਨਹੀਂ ਮਿਲਣੀ, ਚਲੋ ਪਿੱਛੋਂ ਭਾਣਾ ਮਾਨ ਮਿਲਿਆ, ਭਾਣਾ ਦੇ ਦਾਂਗੇ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਵੇਖ ਲਓ, ਥਣ ਥੁਣ ਚੈੱਕ ਕਰ ਲਓ, ਬਹੁਤ ਚੰਗਾ ਲੱਗਾ ਝੋਟੀ ਨੂੰ।
ਤੇ ਦੁੱਧ ਕਿੰਨਾ ਆਖਣ ਦੇ ਸੱਚ ਇਹਦੇ ਕੋਲ?
ਦੁੱਧ ਇਹਦੇ ਕੋਲ 10 ਕਿਲੋ ਸਹੀ ਜੇ।
10 ਕਿਲੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ। ਦੋਵੇਂ ਝੋਟੀਆਂ ਇੱਕ ਹੀ ਖੋਲ ਕੇ ਵਿਖਾਉਂਦੇ।
ਦੋਵੇਂ ਇੱਕੋ ਉਹ ਫੜੇ ਝੋਟੀ ਪਰੇ।
ਹਾਂ, ਫੜਿਓ ਇੱਕ ਜਣਾ। ਹਾਂਜੀ, ਦੋਵੇਂ ਝੋਟੀਆਂ ਤੁਹਾਨੂੰ ਖੋਲ ਕੇ ਵਿਖਾਉਂਦੇ, ਦੋਵੇਂ ਝੋਟੀਆਂ ਚੰਗੀਆਂ।
ਭਾਅ ਵੀ ਜਾਇਜ਼ ਬਾੜ ਸਾਹਿਬ, ਨਹੀਂ ਗਿਣਗੇ।
ਹਾਂ, ਜਾਇਜ਼ ਜਾਇਜ਼ ਮੁੱਲ ਹੈ।
ਹਾਂਜੀ।
ਤੁਹਾਨੂੰ ਤੋਰੇ ਦੋਵਾਂ ਦੇ ਵਿਖਾਲਨੇ ਫੇਰ। ਝੋਟੀਆਂ ਦੋਵੇਂ ਸਾਫ਼ ਹੈ, ਜੋੜਾ ਲੈ ਜੂ ਤੇ ਮਾਨ ਤਾਨ ਹੋਰ ਕਰ ਦੇਣਗੇ।
ਬਾਹਰ ਤਾਂ ਹੋਰ ਕਰ ਦਾਂਗੇ ਬਾੜ ਸਾਹਿਬ, ਪਹੁੰਚ ਫ੍ਰੀ ਕਰ ਦਾਂਗੇ ਜੋੜਾ ਲੈ ਲੂ ਕੋਈ।
ਹਾਂ, ਲਓ ਜੀ, ਪਹੁੰਚ ਫ੍ਰੀ ਹੋ ਜੂ ਹੈ।
ਹਾਂਜੀ, ਆਲ ਆਫ ਇੰਡੀਆ
ਠੀਕ ਹੈ, ਪਹੁੰਚ ਹੈ ਫ੍ਰੀ ਹੋ ਜੂ ਹੈ।
ਪਹੁੰਚ ਫ੍ਰੀ ਹੋ ਜੂਗੀ, ਜੋੜਾ ਲੈ ਲੂ।
ਲਓ ਜੀ, ਜੇ ਜੋੜਾ ਖੜੂਗਾ ਤੇ ਪਹੁੰਚ ਫ੍ਰੀ।
ਬਹੁਤ ਭਾਅ ਦਾ ਜੋੜਾ ਫ੍ਰੀ ਦੇ। ਐ ਵੀ ਦੋਂਦੀਆਂ ਦੋਵੇਂ, ਦੋਵਾਂ ਮਗਰ ਕੱਟੇ।
ਵੇਖੋ, ਦੋਵੇਂ ਦੋਂਦੀਆਂ। ਠੀਕ ਹੈ।
ਹਾਂਜੀ।
ਆ ਵੇਖੋ,
ਆ ਜਾ ਪੁੱਤ।
ਜਾਣ ਦੋ, ਝੋਟੀਆਂ ਦੋਵੇਂ ਚੰਗੀਆਂ ਵਾ। ਜਾਣ ਦੋ, ਚੱਲ ਪੁੱਤ, ਚੱਲ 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 ਚੱਲ। ਇੱਕ ਵਾਰੀ ਫੋਨ ਨੰਬਰ ਤੇ ਆਪਣਾ ਪਿੰਡ ਦੱਸ ਦਿਓ ਫੇਰ।
ਫੋਨ ਨੰਬਰ ਹੈਗਾ 9872588683, ਪਿੰਡ ਸੰਗਰਾਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਚਲੋ ਠੀਕ ਆ, ਧੰਨਵਾਦ ਜੀ ਭਾਜੀ।
ਧੰਨਵਾਦ।